ਸਤਿ ਸ੍ਰੀ ਅਕਾਲ ਦੋਸਤੋ, ਪ੍ਰੋਗਰਾਮ ਕਥਾ ਜਗਤ ਵਿੱਚ ਤੁਹਾਡਾ ਸਵਾਗਤ ਹੈ। ਮੈਂ HS Dimple. ਦੋਸਤੋ, ਅੱਜ ਗੱਲ ਕਰਦੇ ਹਾਂ ਅਨੇਮਨ ਸਿੰਘ ਦੀ ਕਹਾਣੀ 'ਚਿੱਕਨ ਸ਼ਾੱਪ'। ਦੋਸਤੋ, ਇਸ ਕਹਾਣੀ ਦੇ ਜਿਹੜੀ ਹੈ ਇਹ ਕਹਾਣੀ 'ਚਿੱਕਨ ਸ਼ਾੱਪ' ਜਿਹੜੀ ਹੈ, ਇਹ ਅਨੇਮਨ ਸਿੰਘ ਦੀ ਜਿਹੜੀ ਨਵੀਂ ਆ ਰਹੀ ਕਿਤਾਬ ਹੈ ਉਸ ਦੀ ਪ੍ਰਮੁੱਖ ਕਹਾਣੀ ਹੈ। ਉਸ ਦਾ ਸਿਰਲੇਖ ਵੀ 'ਚਿੱਕਨ ਸ਼ਾੱਪ' ਹੀ ਹੈ। ਇਹ ਕਹਾਣੀ ਜਿਹੜੀ ਹੈ ਉਹ ਹੁਣ ਦੇ ਸੰਤਾਲੀਵੇਂ ਅੰਕ ਦੇ ਵਿੱਚ ਛਪੀ ਹੈ ਤੇ ਇਹ ਕਹਾਣੀ ਤੁਸੀਂ ਹੁਣ ਵਿੱਚ ਵੀ ਪੜ੍ਹ ਸਕਦੇ ਹੋ। ਇਹ ਜਿਹੜੀ ਹੈ ਇਹ ਉਸ ਦੇ ਵਿੱਚ ਜਿਹੜੀ 'ਚਿੱਕਨ ਸ਼ਾੱਪ' ਜਿਹੜਾ ਉਸ ਦਾ ਕਹਾਣੀ ਸੰਗ੍ਰਹਿ ਹੈ ਉਸ ਦੇ ਵਿੱਚ ਵੀ ਪੜ੍ਹ ਸਕਦੇ ਹੋ, ਦੋਹਾਂ ਦੇ ਵਿੱਚ ਵੀ ਪੜ੍ਹ ਸਕਦੇ ਹੋ। ਆਪਾਂ ਗੱਲ ਕਰੀਏ ਕਹਾਣੀ ਦੇ ਬਾਰੇ। ਦੋਸਤੋ, ਕਹਾਣੀ ਦੇ ਜਿਹੜੇ ਬਾਰੇ ਜੋਜ਼ਫ ਕੈਂਬਲ ਦਾ ਜਿਹੜਾ ਸੁਝਾਅ ਹੈ, ਜਿਹੜੀ ਉਸ ਦੀ ਮੋਨੋਮਿਥ ਦੀ ਜਿਹੜੀ ਜਿਹੜਾ ਕਨਸੈਪਟ ਹੈ, ਸੰਕਲਪ ਹੈ, ਉਸ ਦੇ ਮੁਤਾਬਕ ਦੁਨੀਆ ਦੇ ਵਿੱਚ ਸਿਰਫ ਇੱਕ ਹੀ ਕਹਾਣੀ ਹੈ ਅਤੇ ਬਾਕੀ ਸਾਰੀਆਂ ਕਹਾਣੀਆਂ ਕਥਾਵਾਂ ਜਿਹੜੀਆਂ ਨੇ ਉਹ ਉਹਨਾਂ ਦਾ ਹੀ ਵਿਸਤਾਰ ਹੈ। ਐਨ ਫਰਾਈ ਜਿਹੜਾ ਹੈ, ਜਿਸ ਨੇ ਆਰਕੇਟਾਈਪ ਦਾ ਜਿਹੜਾ ਸੰਕਲਪ ਦਿੱਤਾ ਸੀ, ਸਿਧਾਂਤ ਦਿੱਤਾ ਸੀ, ਉਹ ਕਹਿੰਦਾ ਹੈ ਕਿ ਦੁਨੀਆ ਦੇ ਵਿੱਚ ਛੇ ਸੱਤ ਕਹਾਣੀਆਂ ਹਨ, ਉਹੀ ਤੋੜ ਮਰੋੜ ਕੇ ਜਿਹੜੀਆਂ ਨੇ ਲਿਖੀਆਂ ਜਾਂਦੀਆਂ ਨੇ। ਹੁਣ ਕਹਾਣੀ ਆਦਰਸ਼ਕ ਕਹਾਣੀ ਕੀ ਹੈ? ਆਪਾਂ ਕਹਾਣੀ ਦੀ ਜਦੋਂ ਜਦੋਂ ਆਲੋਚਨਾ ਕਰਦੇ ਹਾਂ ਤਾਂ ਉਸ ਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਦੇਖਣਾ ਹੈ, ਤਾਂ ਆਪਣੇ ਸਾਹਮਣੇ ਕੋਈ ਮਾਡਲ ਹੈ ਕਿ ਇਹ ਆਹ ਕਹਾਣੀ ਬੈਸਟ ਕਹਾਣੀ ਹੈ, ਸਰਬੋਤਮ ਕਹਾਣੀ ਹੈ, ਆਦਰਸ਼ਕ ਕਹਾਣੀ ਹੈ। ਅਤੇ ਇਸ ਕਹਾਣੀ ਦੇ ਨਾਲ ਕੋਈ ਵੀ ਕਹਾਣੀ ਦੀ ਜਦੋਂ ਅਸੀਂ ਆਲੋਚਨਾ ਜਾਂ ਪੜਤ ਤਿਆਰ ਕਰਦੇ ਹਾਂ ਤਾਂ ਉਸ ਸਪੈਸੀਫਿਕ ਕਹਾਣੀ ਦੇ ਨਾਲ, ਵਿਸ਼ਿਸ਼ਟ ਕਹਾਣੀ ਦੇ ਨਾਲ ਉਸ ਦਾ ਕਿੰਨਾ ਕੁ ਮੇਲ ਜੋਲ ਹੈ ਜਾਂ ਉਸ ਦੇ ਕਿੰਨੀ ਸਮਾਂਤਰ ਹੈ ਉਸ ਦੇ ਕਹਾਣੀ, ਜਾਂ ਕੀ ਇਹੋ ਜਿਹਾ ਕੁਝ ਹੈ। ਦੋਸਤੋ, ਇਹੋ ਜਿਹਾ ਲੱਭਣ ਦੇ ਯਤਨ ਜਿਹੜੇ ਹਨ ਉਹੀ ਸਾਨੂੰ ਜਿਹੜੀ ਹੈ ਕਹਾਣੀ ਦੀ ਪੜਤ ਜਿਹੜੀ ਹੈ ਹਰੇਕ ਵਾਰ ਨਵੀਂ ਪੜਤ ਤਿਆਰ ਕਰਨ ਦੇ ਲਈ ਜਿਹੜੀ ਹੈ ਪ੍ਰੇਰਨਾ ਸਰੋਤ ਬਣਦੇ ਨੇ, ਪ੍ਰੇਰਨਾ ਦਾ ਕਾਰਨ ਬਣਦੇ ਨੇ। ਵਿਸ਼ਵ ਦੇ ਵਿੱਚ ਜਿਹੜੀਆਂ ਹਨ, ਜਿਹੜੀਆਂ ਰੂਸ ਦੇ ਵਿੱਚ ਲਿਖੀਆਂ ਜਾਂਦੀਆਂ ਕਹਾਣੀਆਂ ਹਨ, ਉਹਨਾਂ ਦਾ ਇੱਕ ਅਲੱਗ ਫਲੇਵਰ ਹੈ। ਉਹ ਲੋਕ ਪੱਖੀ ਕਹਾਣੀਆਂ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਗਿਆ ਹੈ। ਸ਼ੁਰੂ ਸ਼ੁਰੂ ਦੇ ਵਿੱਚ ਗੋਰਕੀ ਤੋਂ ਪਹਿਲਾਂ ਟਾਲਸਟਾਏ, ਦੋਸਤੋਵਸਕੀ ਨੇ ਜਿਹੜਾ ਗਲਪ ਲਿਖਿਆ ਹੈ ਉਸਦੇ ਤੇ ਅਧਿਆਤਮਕਵਾਦ ਵੀ ਬਹੁਤ ਜ਼ਿਆਦਾ ਹੈ, ਸਮਾਜ ਬਹੁਤ ਜ਼ਿਆਦਾ ਹਾਵੀ ਹੈ, ਉਸ ਦੇ ਵਿੱਚੋਂ ਨੈਤਿਕਤਾ ਹੈ। ਹੁਣ ਜਿਹੜੀ ਅੱਜ ਜਿਹੜੀ ਕਹਾਣੀ ਪੰਜਾਬ ਦੇ ਵਿੱਚ ਜਿਹੜੀ ਕਹਾਣੀ ਲਿਖੀ ਜਾ ਰਹੀ ਹੈ ਉਸ ਦੇ ਵਿੱਚ ਅਸੀਂ ਅਕਸਰ ਮੋਪਾਸਾਂ ਦਾ ਜ਼ਿਕਰ ਕਰਦੇ ਹਾਂ, ਐਲਜਰ ਐਜਰ ਐਲਨ ਪੋ ਦਾ ਜ਼ਿਕਰ ਕਰਦੇ ਹਾਂ ਤੇ ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਅਸੀਂ ਚੈਖਵ ਦਾ ਜ਼ਿਕਰ ਕਰਦੇ ਹਾਂ। ਤਾਂ ਅਸੀਂ ਜਦੋਂ ਇਸ ਕਹਾਣੀ ਦੀ ਪੜਤ ਤਿਆਰ ਕਰਦੇ ਹਾਂ ਤਾਂ ਸਾਡੇ ਸਾਹਮਣੇ ਜਿਹੜੇ ਹਨ ਉਹ ਕਹਾਣੀ ਦੇ ਜਿਹੜੇ ਪੁਰਾਣੇ ਮਾਡਲ ਹਨ ਉਹੀ ਫਿਰ ਮੁੜ ਘੁੜ ਕੇ ਜਿਹੜੇ ਹਨ ਸਾਹਮਣੇ ਆਉਂਦੇ ਹਨ। ਕਹਾਣੀ ਦੇ ਵਿੱਚ ਰੌਚਕਤਾ, ਕਹਾਣੀ ਦੇ ਵਿੱਚ ਕਥਾ ਰਸ ਹੋਣਾ, ਕਹਾਣੀ ਦੇ ਵਿੱਚ ਚੰਗੇ ਵਿਸ਼ੇ ਹੋਣਾ, ਨਿਵੇਕਲੇ ਵਿਸ਼ੇ ਹੋਣਾ ਅਤੇ ਉਸ ਦਾ ਅੰਤ ਜਿਹੜਾ ਹੈ ਅਤੇ ਸਿਰਲੇਖ ਜਿਹੜਾ ਹੈ, ਉਸ ਦੇ ਕਿਰਦਾਰ, ਇਹਨਾਂ ਸਾਰੀਆਂ ਚੀਜ਼ਾਂ ਦੀ ਆਪਣੀ ਆਪਣੀ ਮਹੱਤਤਾ ਹੈ। ਆਪਾਂ ਕਹਾਣੀ ਦੇ ਬਾਰੇ ਜਿਹੜਾ ਪੜਚੋਲ ਆਰੰਭ ਕਰੀਏ।
ਕਹਾਣੀ ਦਾ ਵਿਸ਼ਾ। ਚਿਕਨ ਸ਼ਾਪ ਕਹਾਣੀ ਜਿਹੜੀ ਆ, ਇੱਕ ਕਸਾਈ ਦਾ ਕਿੱਤਾ ਜਿਹੜਾ ਹੈ, ਉਸ ਦੀ ਕਾਰਜਸ਼ੈਲੀ ਜਿਹੜੀ ਆ, ਉਸ ਨੂੰ ਬੜੀ ਬਾਰੀਕੀ ਦੇ ਨਾਲ ਪਕੜਦੀ ਹੈ। ਅਨੇਮਨ ਸਿੰਘ ਜਿਹੜਾ ਹੈ, ਉਸ ਦੀ ਕਹਾਣੀ ਇਹ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਉਸਨੇ ਇਸ ਕਿੱਤੇ ਨੂੰ ਬੜੇ ਨਜ਼ਦੀਕ ਜਾ ਕੇ ਉਸ ਨੂੰ ਇਹ ਸਮਝਿਆ ਹੈ। ਇੰਝ ਲੱਗਦਾ ਹੈ ਕਿ ਜਿਵੇਂ ਇੱਕ ਕਸਾਈ ਆਪ ਹੀ ਲਿਖ ਰਿਹਾ ਹੋਵੇ। ਭਾਵੇਂ ਕਿ ਅਨੇਮਨ ਸਿੰਘ ਜਿਹੜਾ ਹੈ ਸ਼ੁੱਧ ਸ਼ਾਕਾਹਾਰੀ ਤੇ ਸੂਫੀ ਤੇ ਇੱਕ ਸਾਊ ਕਹਾਣੀਕਾਰ ਹੈ, ਪਰ ਇਸ ਦੀ ਕਹਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕਹਾਣੀਕਾਰ ਦੀ ਮਿਹਨਤ ਜਿਹੜੀ ਹੈ ਵਿਸ਼ੇ ਦੇ ਉੱਤੇ ਏਡੀ ਮਿਹਨਤ ਹੈ ਉਸ ਦੀ ਕਿ ਉਹ ਕਹਾਣੀ ਦੇ ਸਕਿਨ ਦੇ ਵਿੱਚ ਵੜ ਜਾਂਦਾ ਹੈ। ਉਹ ਕਹਾਣੀ ਲਿਖਦਾ ਜਦੋਂ ਤਾਂ ਕਹਾਣੀ ਦੇ ਦਾ ਜਿਹੜਾ ਵਰਤਾਂਤ ਹੈ, ਉਸ ਦੇ ਵਿੱਚ ਨਿੱਕੇ ਨਿੱਕੇ ਏਡੇ ਸੂਖਮ ਵੇਰਵੇ ਨੇ ਉਸ ਕਿੱਤੇ ਦੇ ਨਾਲ ਸੰਬੰਧਿਤ ਕਿ ਪੜ੍ਹਨ ਵਾਲਾ ਜਿਹੜਾ ਹੈ ਉਹ ਹੈਰਾਨ ਹੋ ਜਾਂਦਾ ਹੈ। ਉਹਨਾਂ ਅੰਤਰ ਦ੍ਰਿਸ਼ਟੀਆਂ ਨੂੰ ਉਹ ਕਿੰਨੀ ਬਾਰੀਕੀ ਦੇ ਨਾਲ ਪਕੜਦਾ ਹੈ ਅਤੇ ਪੂਰੀ ਵਿਸ਼ਾਲਤਾ ਦੇ ਨਾਲ ਪਕੜਦਾ ਹੈ ਕਿ ਕਿਵੇਂ ਕਿੱਥੇ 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 ਸਮੱਸਿਆਵਾਂ ਹਨ ਜੋ ਇੱਕ ਕਸਾਈ ਦੇ ਕਿੱਤੇ ਦੇ ਨਾਲ ਸੰਬੰਧਿਤ ਸਮੱਸਿਆਵਾਂ ਹਨ, ਕਿੱਥੇ ਕਿੱਥੇ ਨੁਕਸ ਹਨ, ਕਿੱਥੇ ਕਿੱਥੇ ਬੇਰਹਿਮੀ ਹੈ ਅਤੇ ਬੇਰਹਿਮੀ ਦੀ ਉਸ ਦੀ ਪਰਿਭਾਸ਼ਾ ਕੀ ਹੈ, ਕਿ ਕਿਹੜਾ ਕਸਾਈ ਦਾ ਭ੍ਰਿਸ਼ਟਾਚਾਰ ਕੀ ਹੈ। ਉਹਨੇ ਉਹਨਾਂ ਗੱਲਾਂ ਨੂੰ ਅਤੇ ਆਪਾਂ ਥੋੜ੍ਹੇ ਜਿਹਾ ਪਿੱਛੇ ਜਾ ਕੇ ਕਰੋਨਾ ਕਾਲ ਦੇ ਵਿੱਚ ਜਾਂ ਜਿਵੇਂ ਇੱਕ ਜਗ੍ਹਾ 'ਤੇ ਜ਼ਿਕਰ ਕਰਦਾ ਹੈ ਕਿ ਕਰੋਨਾ ਕਾਲ ਦੇ ਵੇਲੇ ਜਿਹੜਾ ਹੈ ਉਹ ਰੇਟ ਜਦੋਂ ਜਿਹੜੇ ਹਨ ਕੀਮਤਾਂ, ਬੱਕਰੇ ਦੀਆਂ ਕੀਮਤਾਂ ਨਹੀਂ ਘਟਦੀਆਂ ਪਰ ਬਾਕੀ ਚੀਜ਼ਾਂ ਦੀਆਂ ਕੀਮਤਾਂ ਘਟ ਜਾਂਦੀਆਂ, ਤਾਂ ਉਸ ਵੇਲੇ ਦੇ ਉੱਤੇ ਲੋਕ ਕਸਾਈ ਜਿਹੜੇ ਹਨ ਕਿਵੇਂ ਭੇਡਾਂ ਦਾ ਮੀਟ ਬਣਾ ਕੇ ਵੇਚਦੇ ਹਨ। ਕਈ ਜਗ੍ਹਾ ਦੇ ਉੱਤੇ ਕੁੱਤਿਆਂ ਦਾ ਮੀਟ ਜਿਹੜਾ ਹੈ ਉਹ ਵੀ ਬਣਾ ਕੇ ਜਿਹੜਾ ਹੈ ਉਹ ਬੱਕਰੇ ਦਾ ਮੀਟ ਕਹਿ ਕੇ ਵੇਚ ਦਿੱਤਾ ਜਾਂਦਾ ਹੈ। ਉਹ ਦਿਖਾਉਂਦਾ ਹੈ, ਦੱਸਦਾ ਹੈ ਉਸ ਦੇ ਵਿੱਚੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਭੇਡਾਂ ਦੇ ਦੇ ਪੂਛਾਂ ਜਿਹੜੀਆਂ ਹਨ ਅਤੇ ਭੇਡਾਂ ਦੇ ਪੂਛਾਂ ਬੱਕਰੇ ਦੀਆਂ ਲਗਾ ਦਿੱਤੀਆਂ ਅਤੇ ਭੇਡਾਂ ਉਹਨਾਂ ਦੇ ਉੱਤੇ ਬੱਕਰੇ ਦਾ ਮੂੰਹ ਲਗਾ ਦਿੱਤਾ ਤਾਂ ਜੋ ਜਿਹੜਾ ਗਾਹਕ ਹੈ ਉਸ ਨੂੰ ਭੁਲੇਖਾ ਇਹ ਪੈ ਜਾਵੇ ਕਿ ਇਹ ਮੀਟ ਜਿਹੜਾ ਹੈ, ਇਹ ਮਾਸ ਜਿਹੜਾ ਹੈ ਉਹ ਬੱਕਰੇ ਦਾ ਹੈ। ਤੁਸੀਂ ਦੇਖੋ ਇੰਨੀ ਬਰੀਕੀ ਤੱਕ ਜਾਂਦਾ ਹੈ ਕਿ ਉਹ ਵਿੱਚ ਕਰੋਨਾ ਕਾਲ ਦੇ ਵੇਲੇ ਜਾਂ ਜਦੋਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਹੈ ਨਾਗਾਪੁਰ ਤੋਂ ਜਿਹੜੇ ਸਨ ਉਹ ਸਿਪਾਹੀ ਫੌਜੀ ਜਿਹੜੇ ਹਨ, ਪੈਰਾਮਿਲਟਰੀ ਫੋਰਸਜ਼ ਆਈਆਂ ਸਨ, ਤਾਂ ਉਹ ਉਹ ਕੁੱਤੇ, ਬਿੱਲੇ, ਗਧੇ, ਖੋਤੇ, ਝੋਟੇ, ਮਤਲਬ ਸਾਰਾ ਕੁਛ ਹੀ ਉਹ ਖਾ ਲੈਂਦੇ ਹਨ ਅਤੇ ਉਹ ਉਸ ਦਾ ਕਸਾਈ ਦੇ ਜਿਹੜੇ ਕਿੱਤੇ ਦੇ ਉੱਤੇ ਕੀ ਅਸਰ ਪੈਂਦਾ ਹੈ ਅਤੇ ਉੱਥੇ ਬਹੁਤ ਬੇਈਮਾਨੀ ਜਿਹੜੀ ਹੈ ਕਿਸ ਤਰ੍ਹਾਂ ਦੀ ਹੈ ਇਸ ਪੇਸ਼ੇ ਦੇ ਵਿੱਚ, ਉਹਨਾਂ ਚੀਜ਼ਾਂ ਨੂੰ ਉਹ ਬੜੀ ਬਰੀਕੀ ਦੇ ਨਾਲ। ਮੇਰਾ ਮੇਰਾ ਮੰਨਣਾ ਹੈ ਕਿ ਕਹਾਣੀ ਜਿਹੜੀ ਹੈ ਸਾਨੂੰ ਕਹਾਣੀਕਾਰ ਨੂੰ ਆਪਣੇ ਵਿਸ਼ੇ ਦੀ ਪੂਰੀ ਸਮਝ, ਤਾਂ ਹੋਣੀ ਚਾਹੀਦੀ ਹੈ। ਦੂਜੀ ਇਹ ਵੀ ਹੈ ਕਿ ਕਹਾਣੀਕਾਰ ਜਿਹੜਾ ਹੈ ਉਹ ਜਦੋਂ ਕੋਈ ਵੀ ਕਹਾਣੀ ਜਦੋਂ ਅਸੀਂ ਪੜ੍ਹਦੇ ਹਾਂ, ਜੇਕਰ ਕਹਾਣੀ ਦੀ ਇੱਕ ਇੱਕ ਡਾਈਮੈਂਸ਼ਨ ਜਿਹੜੀ ਹੈ ਉਹ ਇਹ ਵੀ ਹੈ ਕਿ ਸਾਨੂੰ ਉਹ ਕਹਾਣੀ ਜਿਹੜੀ ਹੈ ਇੱਕ ਨਵੇਂ ਪਹਿਲੂ ਦੇ ਰੂਬਰੂ ਕਰਾਵੇ, ਤਾਂ ਇਹ ਕਹਾਣੀ ਜਿਹੜੀ ਹੈ ਸਾਨੂੰ ਉਹ ਕਸਾਈ ਦੇ ਕਿੱਤੇ ਦੇ ਇੱਕ ਨਵੇਂ ਨਵਾਂ ਪਹਿਲੂ, ਮੇਰਾ ਖਿਆਲ ਨਹੀਂ, ਮੈਂ ਇੱਕ ਨਾਵਲ ਪੜ੍ਹਿਆ ਸੀ, ਦੋ ਹਜ਼ਾਰ ਵੀਹ ਦੇ ਵਿੱਚ ਆਇਆ ਸੀਗਾ ਨਾਵਲ। ਇਹ ਨਾਵਲ ਦੇ ਉੱਤੇ ਬੁੱਕਰ ਪ੍ਰਾਈਜ਼ ਵੀ ਮਿਲਿਆ ਸੀ। ਇਹ ਸੀ ਇਸ ਦਾ ਡਗਲਸ ਸ਼ੱਗੀ ਬੈਨ ਸੀ ਇਸ ਦਾ ਨਾਮ, ਸ਼ੱਗੀ ਬੈਨ ਇਹ ਨਾਵਲ ਸੀਗਾ ਤੇ ਡਗਲਸ ਸਟੂਆਰਟ ਦਾ ਇਹ ਨਾਵਲ ਹੈ। ਤਾਂ ਇਹ ਨਾਵਲ ਦੇ ਵਿੱਚ ਸ਼ੁਰੂਆਤ ਦੇ ਜਿਹੜੇ ਹਨ ਕਾਂਡ ਜਿਹੜਾ ਹੈ ਉਸ ਦੇ ਵਿੱਚੋਂ ਇੱਕ ਦੋ ਕਾਂਡ ਆ, ਉਹਨਾਂ ਦੇ ਵਿੱਚ ਕਸਾਈ ਪੁਣੇ ਦਾ ਜਿਹੜਾ ਹੈ ਉਸ ਦਾ ਬਰੀਕੀ ਦੇ ਨਾਲ ਵਰਣਨ, ਅੰਗਰੇਜ਼ੀ ਦੇ ਵਿੱਚੋਂ ਨਾਵਲ ਹੈ। ਇਹ ਤਾਂ ਹੋਰ ਮੈਂ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਪੜ੍ਹਿਆ ਹੋਵੇ। ਤਾਂ ਇਹ ਵਿਸ਼ੇ ਦੇ ਬਾਰੇ ਪਹਿਲਾ। ਦੂਸਰਾ, ਦੋ ਵਿਅਕਤੀਆਂ ਦਾ ਮਨੋਵਿਗਿਆਨ। ਇਸ ਦੇ ਵਿੱਚ ਦੋ ਕਿਰਦਾਰ ਨੇ ਜਿਹੜੇ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਂਦੇ ਆ। ਨੰਬਰ ਇੱਕ ਦੇ ਉੱਤੇ ਜਿਹੜਾ ਇਸ ਦਾ ਮੁੱਖ ਪਾਤਰ ਜਿਹੜਾ ਆਪ ਗੱਲ ਕਰ ਰਿਹਾ ਹੈ ਉਹ ਸੁਲਤਾਨ, ਤੇ ਦੂਸਰਾ ਚੰਦਨ ਜਿਹੜਾ ਉਸਦੇ ਕੋਲੇ ਸਿਖਾਂਦਰੂ ਮੁੰਡਾ ਕੰਮ ਕਰਨ ਦੇ ਲਈ ਆਉਂਦਾ ਹੈ। ਹੁਣ ਦੋ ਪਾਤਰਾਂ ਦੇ ਦੋਹਾਂ ਦੇ ਮਨੋਵਿਗਿਆਨ ਨੂੰ ਪਕੜਿਆ ਹੈ। ਬਿਰਤਾਂਤਕਾਰ ਆਪਦੇ ਆਪ ਨੂੰ ਫਰੋਲਦਾ ਏ। ਬਿਰਤਾਂਤਕਾਰ ਕਹਾਣੀ ਦੱਸੀ ਜਾ ਰਿਹਾ ਹੈ, ਜੋ ਮੈਂ ਪਾਤਰ ਹੈ, ਜੋ ਸੁਲਤਾਨ ਹੈ, ਤਾਂ ਉਹ ਆਪਦੀ ਜੋ ਕਥਾ ਵਿਥਿਆ ਹੈ ਉਹ ਦੱਸੀ ਜਾਂਦਾ ਏ। ਉਹ ਨਿੱਕੇ ਨਿੱਕੇ ਵੇਰਵੇ ਦਿੰਦਾ ਹੋਇਆ ਆਪਦੇ ਆਪ ਨੂੰ ਅਨਫੋਲਡ ਕਰੀ ਜਾਂਦਾ ਏ। ਨਾਲ ਦੀ ਨਾਲ ਉਹ ਚੰਦਨ ਬਾਰੇ ਗੱਲਾਂ ਕਰੀ ਜਾਂਦਾ। ਹੁਣ ਕਹਾਣੀ ਦੇ ਵਿੱਚ ਭੂਤ ਤੇ ਭਵਿੱਖ ਦੋ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨੇ। ਬੜੀ ਬੜੀ ਇਹ ਰੌਚਕ ਚੀਜ਼ ਹੈ ਕਿ ਭੂਤ ਚੰਦਨ ਉਸਦੇ ਕੋਲੇ ਆਇਆ ਸੀ ਤੇ ਚਲਾ ਗਿਆ, ਪਰ ਉਸਦੇ ਮਨ ਦੇ ਵਿੱਚ ਕਈ ਡੂੰਘੇ ਸਵਾਲ ਛੱਡ ਗਿਆ ਹੈ। ਕਹਾਣੀ ਦੇ ਅੰਤਲੇ ਪਹਿਰੇ ਤੱਕ ਨਹੀਂ ਪਤਾ ਲੱਗਦਾ ਕਿ ਕੀ ਚੀਜ਼ ਹੈ ਉਹ। ਇਹ ਕਲਾ ਪੱਖ ਦਾ ਮਸਲਾ ਹੈ, ਆਪਾਂ ਬਾਅਦ ਦੇ ਵਿੱਚ ਇਸ ਨੂੰ ਆਪਾਂ ਇਸ ਦੇ ਉੱਤੇ ਜਿਹੜੀ ਹੈ ਉਹ ਰੌਸ਼ਨੀ ਪਾਉਂਦੇ ਹਾਂ। ਤਾਂ ਦੋ ਪਾਤਰਾਂ ਦਾ ਮਨੋਵਿਗਿਆਨ ਜਿਹੜਾ ਹੈ ਉਹ ਪਕੜਿਆ ਹੈ, ਇਹ ਇਸ ਦੇ ਵਿਸ਼ਾ ਹੈ। ਦੂਸਰਾ ਕਿ ਚੰਦਨ ਜਿਹੜਾ ਹੈ ਇੱਕ ਬੰਦਾ ਹੈ ਅਤੇ ਉਹ ਕੀ ਹੈ, ਕਿਉਂ ਹੈ, ਕਿਵੇਂ ਹੈ, ਇਹਨਾਂ ਸਵਾਲਾਂ ਦੇ ਜਵਾਬ ਜਿਹੜੇ ਹਨ ਉਹ ਕਹਾਣੀ ਦਾ ਅੰਤ ਪੜ੍ਹਨ ਤੋਂ ਅੰਤ ਤੋਂ ਬਾਅਦ ਦੂਜੀ ਪੜਤ ਦੇ ਉੱਤੇ ਫਿਰ ਅਸੀਂ ਜਦੋਂ ਪੜ੍ਹਦੇ ਹਾਂ ਤਾਂ ਸਾਨੂੰ ਹੋਰ ਨਵੇਂ ਸਵਾਲ ਪੈਦਾ ਹੁੰਦੇ ਆ ਤੇ ਨਵੇਂ ਸਵਾਲਾਂ ਦੇ ਜਵਾਬ ਮਿਲਦੇ ਆ। ਦੂਸਰਾ, ਇੱਕ ਕਸਾਈ ਦਾ ਮਨ ਜਿਹੜਾ ਹੈ ਉਸ ਦਾ ਮਨੋਵਿਗਿਆਨ ਜਿਹੜਾ ਹੈ ਉਹ ਕਿਵੇਂ ਮਨ ਉਸ ਦਾ ਚੱਲਦਾ ਹੈ, ਕੀ ਸੋਚਦਾ ਹੈ, ਕਿਹੜੇ ਕਿਹੜੀਆਂ ਸਮੱਸਿਆਵਾਂ ਉਹ, ਤਾਂ ਦੋ ਮਨੋ ਦੋ ਜਣਿਆਂ ਦੇ ਮਨੋਵਿਗਿਆਨ ਹੈ। ਤੀਸਰਾ ਜਿਹੜਾ ਇਸ ਦੇ ਵਿੱਚੋਂ ਜਿਹੜਾ ਵਿਸ਼ਾ ਹੈ ਉਹ ਹੈ ਕਿ ਸਮੇਂ ਦੇ ਨਾਲ ਪਰਿਵਰਤਨ ਜਿਹੜਾ ਹੈ, ਪਹਿਲੇ ਵੇਲਿਆਂ ਦੇ ਵਿੱਚ ਪਰਿਵਰਤਨ ਜਿਹੜੇ ਹੁੰਦੇ ਸੀ ਉਹ ਘੱਟ ਹੁੰਦੇ ਸੀ, ਹੌਲੀ ਹੌਲੀ ਹਜ਼ਾਰ ਸਾਲਾਂ ਦੇ ਵਿੱਚ ਜਿਹੜੀ ਚੀਜ਼ ਹੁੰਦੀ ਸੀ ਫਿਰ ਸੌ ਸਾਲਾਂ ਦੇ ਵਿੱਚ ਹੁੰਦੀ ਸੀ, ਹੁਣ ਦਸ ਸਾਲਾਂ ਦੇ ਵਿੱਚ, ਹੁਣ ਕਈ ਇੱਕ ਸਾਲ ਦੇ ਵਿੱਚ ਇੰਨਾ ਪਰਿਵਰਤਨ ਆ ਜਾਂਦਾ। ਇਹ ਪਰਿਵਰਤਨ ਨੂੰ ਪਕੜਿਆ ਹੈ ਕਹਾਣੀਕਾਰ ਨੇ।
ਜਿਹੜਾ ਬੰਦਾ ਪਹਿਲਾਂ ਸ਼ੂ ਮੋਚੀ ਸੀ, ਬੁੱਧਰਾਮ ਮੋਚੀ ਆ ਜਿਵੇਂ, ਤਾਂ ਉਹ ਹੁਣ ਉਸ ਦੀ ਦੁਕਾਨ ਜਿਹੜੀ ਆ ਉਹ ਮੋਚੀ ਹੇਠਾਂ ਬੈਠਾ ਹੈ ਤੇ ਉਹ ਹੌਲੀ ਹੌਲੀ ਇੱਕ ਛੋਟਾ ਜਿਹਾ ਕਮਰਾ ਲੈ ਲੈਂਦਾ ਹੈ ਤੇ ਫਿਰ ਉਸਦੇ ਛੱਤ ਵੀ ਹੈ ਨਹੀਂ ਗੀ ਤੇ ਹੌਲੀ ਹੌਲੀ ਉਸਦਾ ਇੱਕ ਜਿਹੜਾ ਹੈ ਧਾਲੀਵਾਲ ਸ਼ੂ ਹਾਊਸ ਬਣ ਜਾਂਦਾ ਹੈ। ਉਵੇਂ ਹੀ ਜਿਹੜਾ ਹੈ ਇੱਕ ਦੰਦ ਸਾਜ਼ ਹੈ ਤੇ ਉਹ ਵੀ ਸਿਰਫ ਉਹ ਮੂਹਰੇ ਡਾਕਖਾਨੇ ਦੇ ਮੂਹਰੇ ਬੈਠ ਕੇ ਦੰਦ ਦੰਦ ਦੇ ਬੀੜੀਆਂ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨੇ, ਦੰਦਵੀੜ ਰੱਖੀ ਹੋਈ ਹੈ ਦੋ ਤਿੰਨ, ਤੇ ਉਹ ਵੇਚਦਾ ਹੈ, ਲੋਕਾਂ ਦੇ ਦੰਦ ਵਗੈਰਾ ਠੀਕ ਕਰਦਾ, ਮੁਰੰਮਤ ਕਰਦਾ। ਹੁਣ ਉਸਦੇ ਮੁੰਡੇ ਨੇ ਬੀ ਡੀ ਐਸ ਕਰ ਲਈ ਹੈ ਤੇ ਉਹ ਇੱਕ ਗੁਪਤਾ ਡੈਂਟਲ ਹਾਊਸ ਬਣ ਗਿਆ ਉਸਦਾ। ਤਾਂ ਕਿਸ ਤਰੀਕੇ ਦੇ ਨਾਲ ਜਿਹੜਾ ਪਰਿਵਰਤਨ ਆਉਂਦਾ ਹੈ, ਰਾਜ ਰੇਡੀਓ ਹੈ ਜਿਵੇਂ, ਉਸਦਾ ਮਾਡਰਨ ਇਲੈਕਟ੍ਰੋਨਿਕਸ ਦੀ ਉਸਦੀ ਵੱਡੀ ਦੁਕਾਨ ਬਣ ਜਾਂਦੀ ਹੈ। ਤਾਂ ਇਸ ਤਰੀਕੇ ਦੇ ਨਾਲ ਜਾਂ ਜੀਤਾ ਘੜੀ ਸਾਜ਼ ਆ, ਹੁਣ ਉਸਦੇ ਪੁੱਤਰ ਨੇ ਵੱਡਾ ਮਾਲ ਖੋਲ੍ਹ ਲਿਆ ਹੈ। ਤਾਂ ਕਿਵੇਂ ਜਿਹੜੇ ਹਨ ਉਹ ਦੁਕਾਨਦਾਰੀ ਛੋਟੇ ਤੋਂ ਵੱਡੇ ਵੱਲ ਕਿਵੇਂ ਤੇ ਆਰਥਿਕਤਾ ਦੇ ਨਾਲ ਕਿਵੇਂ ਤਬਦੀਲੀਆਂ ਆਉਂਦੀਆਂ ਹਨ, ਸਮਾਜ ਦੇ ਵਿੱਚ ਤਬਦੀਲੀਆਂ ਆਉਂਦੀਆਂ ਹਨ ਤੇ ਜਿਹੜੇ ਲੋਕ ਜਿਨ੍ਹਾਂ ਕੋਲੇ ਥੋੜ੍ਹਾ ਬਹੁਤਾ ਪਿੱਛ ਪਿੱਛੇ ਸੀ ਤਾਂ ਉਹ ਕਾਰੋਬਾਰ ਨੂੰ ਵਧਾ ਕੇ, ਜਿਹਦੇ ਕੋਲ ਦੁਕਾਨ ਸੀ ਦੁਕਾਨਾਂ ਦੀ ਕੀਮਤ ਵੱਧ ਗਈ ਹੈ। ਪਰ ਨਾਲੋਂ ਨਾਲ ਇਹ ਵੀ ਹੈ ਕਿ ਆਰਥਿਕਤਾ ਦੇ ਝੰਬੇ ਹੋਏ ਵਰਗ ਜਿਹੜੇ ਹਨ, ਜਿਹੜੇ ਕਿਰਤੀ ਵਰਗ ਹੈ, ਨਿਮਨ ਵਰਗ ਹੈ, ਦਲਿਤ ਵਰਗ ਹੈ, ਉਹਨਾਂ ਦੇ ਉੱਤੇ ਵੀ ਉਹ ਬੈਟਰੀ ਮਾਰਦਾ ਹੈ, ਰੌਸ਼ਨੀ ਪਾਉਂਦਾ ਹੈ। ਉਹਨਾਂ ਦੇ ਵਿੱਚੋਂ ਹੀ ਸ਼ਾਇਦ ਚੰਦਨ ਹੈ ਇੱਕ ਪਾਤਰ, ਉਹਨਾਂ ਦੇ ਵਿੱਚੋਂ ਉਹ ਆਪ ਵੀ ਹੈ, ਉਸਦਾ ਬੇਟਾ ਤੇ ਬੇਟੀ ਜਿਹੜੇ ਹਨ, ਕਿਉਂਕਿ ਉਸਨੇ ਉਹ ਫਿਰ ਦਿਖਾਇਆ ਕਿ ਉਹ ਰਾਖਵੇਂਕਰਨ ਦੇ ਰਾਹੀਂ ਕਿਸ ਤਰੀਕੇ ਦੇ ਨਾਲ ਉਹ ਛੋਟੇ ਦਰਜੇ ਦੀ ਬੈਂਕ ਦੇ ਵਿੱਚ ਜਾਂ ਕਿਤੇ ਹੋਰ ਜਿਹੜਾ ਹੈ ਉਹ ਨੌਕਰੀ ਉਹ ਹਾਸਲ ਕਰਦਾ ਹੈ ਅਤੇ ਉਸਦੀ ਜਿਹੜੀ ਪਤਨੀ ਆ ਉਹ ਵੀ ਕਿਤੇ ਚੌਥਾ ਦਰਜਾ ਕਰਮਚਾਰੀ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਹਾਣੀ ਦੇ ਤਿੰਨ ਵਿਸ਼ੇ ਜਿਹੜੇ ਹਨ ਉਹ ਮੂਲ ਰੂਪ ਦੇ ਵਿੱਚ ਮੈਂ ਪਛਾਣੇ ਨੇ। ਕਹਾਣੀ ਦੀ ਦੇ ਤਕਨੀਕ ਪੱਖ ਤੋਂ ਇਸ ਦੇ ਕਲਾ ਪੱਖ ਦੀ ਗੱਲ ਕਰੀਏ, ਕਲਾ ਪੱਖ ਦੇ ਉੱਤੇ ਸਭ ਤੋਂ ਪਹਿਲਾਂ ਇਹ ਹੈ ਕਿ ਇਸ ਦੀ ਗੋਂਦ ਜਿਹੜੀ ਹੈ, ਸੰਰਚਨਾ ਜਿਹੜੀ ਹੈ, ਉਸ ਦੀ ਸਟਰਕਚਰ ਆ ਜੋ, ਉਹ ਬਹੁਤ ਪੀਡੀ ਹੈ। ਕਹਾਣੀ ਦੇ ਵਿੱਚ ਕਹਾਣੀ ਤਾਂ ਹੈ, ਕਹਾਣੀ ਦੇ ਵਿੱਚ ਕਈ ਕਹਾਣੀਆਂ ਹਨ ਆਪਸ ਦੇ ਵਿੱਚ ਫਸੀਆਂ ਹੋਈਆਂ ਹਨ, ਪਰ ਮੂਲ ਰੂਪ ਦੇ ਵਿੱਚ ਜਿਹੜੀ ਹੈ ਇੱਕ ਕਹਾਣੀ ਹੈ ਅਤੇ ਉਹ ਕਹਾਣੀ ਸਾਨੂੰ ਅੰਤ ਤੱਕ ਜਿਹੜੀ ਹੈ ਉਤਸੁਕਤਾ, ਕਥਾ ਰਸ ਜਿਹੜੀ ਹੈ ਉਹ ਸਾਨੂੰ ਖਿੱਚ ਕੇ ਲੈ ਜਾਂਦੀ ਹੈ ਤੇ ਅੰਤਲੀ ਅੰਤਲਾ ਪੈਰਾ ਜਦੋਂ ਅਸੀਂ ਪੜ੍ਹਦੇ ਹਾਂ ਕਹਾਣੀ ਫਿਰ ਕੰਪਲੀਟ ਹੁੰਦੀ ਹੈ। ਉਸ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਸਵਾਲ ਹੈ, ਉਤਸੁਕਤਾ ਹੈ, ਉਤੇਜਨਾ ਹੈ, ਅਗਾਂਹ ਕੀ ਹੋਊਗਾ, ਚੰਦਨ ਕੌਣ ਹੈ, ਚੰਦਨ ਬਾਰੇ ਵਾਰ-ਵਾਰ ਕੀ ਸੋਚ ਰਿਹਾ ਉਹ। ਦੂਸਰਾ ਜਿਹੜਾ ਹੈ ਇਸ ਦਾ ਜਿਹੜਾ ਹੈ ਅੰਤ, ਕਹਾਣੀ ਦਾ, ਜਦੋਂ ਆਪਾਂ ਦੂਸਰਾ ਕਹਾਣੀ ਦਾ ਅੰਤ ਕਹਾਣੀ ਦਾ ਅੰਤ ਪੜ੍ਹੋਗੇ, ਮੈਂ ਅਕਸਰ ਲਿਖਦਾ ਹੁੰਦਾ, ਮੈਂ ਪੜ੍ਹ ਜਦੋਂ ਮੈਂ ਪੜ੍ਹਦਾ ਤਾਂ ਮੈਂ ਸੋਚਦਾ ਵੀ ਹਾਂ ਤੇ ਮੈਂ ਅਕਸਰ ਲਿਖਦਾ ਵਾਂ ਜਾਂ ਬੋਲਦਾ ਹਾਂ ਤਾਂ ਕਿ ਕਹਾਣੀ ਦਾ ਅੰਤ ਬਹੁਤ ਹੀ ਅਹਿਮ ਹੈ।
ਕਈ ਵਾਰੀ ਕਹਾਣੀ ਦਾ ਅੰਤ ਹੀ ਕਹਾਣੀ ਨੂੰ ਖਿੱਚ ਕੇ ਲੈ ਜਾਂਦਾ ਹੈ ਤੇ ਇਹ ਉਹਨਾਂ ਕਹਾਣੀਆਂ ਦੇ ਵਿੱਚੋਂ ਆ ਜਿਸ ਦਾ ਅੰਤ ਜਿਹੜਾ ਹੈ ਹਮੇਸ਼ਾ ਯਾਦ ਰੱਖਿਆ ਜਾਵੇਗਾ। ਇਹੋ ਜਿਹੀਆਂ ਕਾਫੀ ਪੰਜਾਬੀ ਦੇ ਵਿੱਚ ਵਧੀਆ ਕਹਾਣੀਆਂ ਹਨ, ਬਹੁਤ ਜ਼ਿਆਦਾ ਨਹੀਂ ਹਨ, ਪਰ ਜਿਹੜੀਆਂ ਹਨ ਕਹਾਣੀਆਂ ਉਹਨਾਂ ਦੇ ਵਿੱਚ ਇਹ ਇਹ ਕਹਾਣੀ ਇੱਕ ਵਧੀਆ ਅੰਤ ਵਾਲੀ ਕਹਾਣੀ ਜਿਹੜੀ ਆ ਉਹ ਗਿਣੀ ਜਾਵੇਗੀ। ਮੈਂ ਕਿਤੇ ਵੀ ਕਹਾਣੀ ਦੇ ਵਿਸ਼ੇ ਦੇ ਬਾਰੇ, ਜੇ ਕਹਾਣੀ ਦੇ ਅੰਤ ਦੇ ਬਾਰੇ ਉਹ ਸਪਸ਼ਟ ਨਹੀਂ ਕਰਾਂਗਾ ਤਾਂ ਜੋ ਕਹਾਣੀ ਪੜ੍ਹਨ ਦਾ ਜਿਹੜਾ ਜਿਹੜਾ ਉਤਸੁਕਤਾ ਹੈ ਪਾਠਕ ਦੀ, ਸਰੋਤੇ ਦੀ, ਉਹ ਖਤਮ ਨਾ ਹੋਵੇ, ਦਰਸ਼ਕ ਦੀ ਖਤਮ ਨਾ ਹੋਵੇ। ਮੈਂ ਸਿਰਫ ਕਹਾਣੀ ਦੇ ਮੂਲ ਨੁਕਤਿਆਂ ਨੂੰ ਤੁਹਾਡੇ ਸਾਹਮਣੇ ਰੱਖ ਰੱਖ ਰਿਹਾ ਹਾਂ। ਤੀਸਰਾ, ਚੁਸਤ ਵਾਕ ਤੇ ਵਾਰਤਾਲਾਪ ਬਹੁਤ ਅਹਿਮ ਚੀਜ਼ ਹੈ ਕਹਾਣੀ ਦੇ ਵਿੱਚ। ਕਹਾਣੀ ਭਾਵੇਂ ਇੱਕ ਤਰ੍ਹਾਂ ਨਾਲ ਮੋਨੋਲੋਗ ਹੀ ਲੱਗਦੀ ਹੈ, ਇੱਕ ਸਵੈ ਵਚਨੀ ਹੈ ਇੱਕ ਬੱਚੇ ਇੱਕ ਬੰਦੇ ਦੀ, ਉਹ ਬੰਦਾ ਹੈ ਸੁਲਤਾਨ ਬਿਰਤਾਂਤਕਾਰ, ਪਰ ਉਹ ਜਿੱਥੇ ਬੋਲਦਾ ਹੈ, ਜਿੱਥੇ ਵਾਰਤਾਲਾਪ ਦੇ ਵਿੱਚ ਵੀ ਗੱਲ ਦਿਖਾਈ ਹੈ, ਵਾਕਾਂ ਦੇ ਵਿੱਚ ਵੀ ਗੱਲ ਹੈ ਜਿਹੜੀ, ਉਹ ਚੁਸਤ ਵਾਰਤਾਲਾਪ ਨੇ, ਚੁਸਤ ਫਿਕਰੇ ਨੇ, ਚੁਸਤ ਵਾਕ ਨੇ, ਕਿਤੇ ਢਿੱਲ ਨਹੀਂ ਹੈ। ਕਹਾਣੀਕਾਰ ਨੇ ਉਹਨਾਂ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਦਿਖਾਈ ਦਿੰਦੀ ਹੈ। ਕਹਾਣੀ ਦਾ ਸਿਰਲੇਖ 'ਚਿੱਕਨ ਸ਼ਾੱਪ। ਹੁਣ ਚਿਕਨ ਸ਼ਾਪ ਕਹਾਣੀ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਕਹਾਣੀ ਦਾ ਅੰਤ ਜਿਹੜਾ ਹੈ ਉਹ ਅਨਫੋਲਡ ਨਹੀਂ ਕਰਦੀਗੀ, ਬਿਰਤਾਂਤਿਕ ਓਹਲਾ ਕਾਇਮ ਰੱਖਦੀ ਹੈ। ਬਿਲਕੁਲ ਕਹਾਣੀ ਪੜ੍ਹਦਿਆਂ ਸਾਨੂੰ ਲੱਗਦਾ ਹੈ ਕਿ ਚਿਕਨ ਸ਼ਾਪ ਦਾ ਬਿਰਤਾਂਤ ਹੈ, ਉੱਥੇ ਕੀ ਵਾਪਰਦਾ, ਕੀ ਕਾਰਜਸ਼ੈਲੀ ਹੈ, ਅਤੇ ਉਹੀ ਹੈ ਕਹਾਣੀ ਵਿੱਚ। ਪਰ ਕਹਾਣੀ ਅੰਤ ਦੇ ਵਿੱਚ ਐਡਾ ਮੋੜ ਕੱਟਦੀ ਹੈ, ਐਡਾ ਜ਼ਬਰਦਸਤ, ਇੰਨਾ ਦਰਦਮਈ, ਇੰਨਾ ਰੌਚਕ, ਕਰੁਣਾਮਈ। ਇਹ ਤੁਸੀਂ ਕਹਾਣੀ ਪੜ੍ਹ ਕੇ ਹੀ ਜਿਹੜਾ ਹੈ, ਜਦੋਂ ਤੁਹਾਡਾ ਸਾਹ ਰੁਕਿਆ ਰਹੇਗਾ, ਅੰਤਲੇ ਪੈਰੇ ਤੱਕ ਜਿਹੜਾ ਹੈ ਸਾਹ ਰੁਕਿਆ ਰਹਿੰਦਾ, ਤੇ ਫਿਰ ਜਿਹੜਾ ਹੈ ਤੁਸੀਂ ਕਹਾਣੀ ਨੂੰ ਮੁੜ ਪੜ੍ਹਨ ਦੇ ਲਈ ਮਜਬੂਰ ਹੋਵੋਗੇ। ਕਹਾਣੀ ਦਾ ਪੰਜਵੀਂ ਜਿਹੜੀ ਕਲਾ ਪੱਖ ਦੇ ਬਾਰੇ ਗੱਲ ਹੈ, ਉਤਸੁਕਤਾ ਕਾਇਮ ਅੰਤ ਤੱਕ। ਜਿਵੇਂ ਪਹਿਲਾਂ ਮੈਂ ਕਿਹਾ ਹੈ ਕਿ ਕਹਾਣੀ ਦੇ ਵਿੱਚ ਜਿਹੜਾ ਤੁਹਾਡਾ ਬੀਤਿਆ ਹੈ, ਭੂਤਕਾਲ ਤੇ ਭਵਿੱਖ ਦੋਵੇਂ ਨਿਰੰਤਰ ਚੱਲਦੇ। ਚੰਦਨ ਕੌਣ ਸੀ, ਚੰਦਨ ਕਿੱਥੋਂ ਆਇਆ, ਕਿਉਂ ਆਇਆ, ਕਿਉਂ ਇਹ ਕੁਝ ਕਰ ਰਿਹਾ ਹੈ, ਚੰਦਨ ਕੀ ਸੀ, ਕੀ ਸ਼ੈ ਸੀ, ਉਹਨੇ ਕੀ ਕੀਤਾ ਹੋਵੇਗਾ। ਤਾਂ ਪਾਠਕ ਦੇ ਮਨ ਦੇ ਵਿੱਚ ਇਹ ਸਵਾਲ ਨਿਰੰਤਰ ਕਿ ਕਦੋਂ ਪਤਾ ਲੱਗੂ ਕਿ ਚੰਦਨ ਕੀ ਹੈ, ਐਲ ਈ ਡੀ ਦਾ ਸਵਾਲ ਕੀ ਹੈ, ਐਲ ਈ ਡੀ ਦੇ ਬਾਰੇ ਕਿਉਂ ਵਾਰ-ਵਾਰ ਗੱਲ ਹੋ ਰਹੀ ਹੈ। ਇੱਕ ਬੰਦਾ ਬਿਰਤਾਂਤਕਾਰ ਜਿਹੜਾ ਕਿ ਸੁਲਤਾਨ ਹੈ, ਜਿਹੜਾ ਜਿਹੜਾ ਕਿ ਬਚਪਨ ਤੋਂ ਉਸਦਾ ਪਿਓ ਵੀ ਜਿਹੜਾ ਹੈ ਕਸਾਈ ਹੈ ਅਤੇ ਉਸਦੇ ਹੱਥਾਂ ਦੇ ਵਿੱਚ ਪੱਠ ਹੈ, ਪੈਸੇ ਉਸਨੇ ਲਏ ਹੋਏ ਨੇ ਸਾਢੇ ਬਾਰਾਂ ਹਜ਼ਾਰ ਰੁਪਏ, ਉਹ ਕਿਸੇ ਦੇ ਵਿਆਹ ਦੇ ਲਈ ਉਸਨੇ ਉੱਥੇ ਜਿਹੜਾ ਹੈ ਬੱਕਰਾ ਭੇਜਣਾ ਹੈ। ਉਸਦੇ ਬਾਵਜੂਦ ਇਹ ਚੀਜ਼ਾਂ ਜਿਹੜੀਆਂ ਨੇ ਉਹ ਇਸ ਦੇ ਬਾਵਜੂਦ ਉਹ ਤੋਂ ਪੱਠ ਵੱਢ ਕਿਉਂ ਨਹੀਂ ਹੋ ਰਿਹਾ? ਕੀ ਮਜਬੂਰੀ ਹੈ? ਕੀ ਰੋਕ ਰਿਹਾ ਉਸਨੂੰ? ਕਿਹੜਾ ਬੰਦਾ ਹੈ ਜਿਹੜਾ ਉਸਨੇ ਪਛਾਣਨ ਵਿੱਚ ਗਲਤੀ ਕੀਤੀ ਹੈ? ਇਹ ਚੰਦਨ ਹੈ ਜਾਂ ਕੋਈ ਹੋਰ ਹੈ? ਤੇ ਜੇ ਚੰਦਨ ਹੈ ਤਾਂ ਉਸਦੇ ਵਿੱਚ ਕੀ ਕੀ ਗਲਤੀ ਹੈ ਜਿਹੜੀ ਉਸਨੂੰ ਨਹੀਂ ਪਤਾ ਲੱਗੀ? ਛੇਵੀਂ ਚੀਜ਼, ਦ੍ਰਿਸ਼ ਵਰਣਨ। ਕਹਾਣੀ ਦੇ ਵਿੱਚ ਜਿਹੜੀ ਇਮੇਜਰੀ ਹੈ, ਦ੍ਰਿਸ਼ ਵਰਣਨ ਹੈ, ਬਹੁਤ ਹੀ ਅਹਿਮ ਚੀਜ਼ ਹੈ ਤੇ ਇਸ ਦੇ ਵਿੱਚ ਜਿਹੜੀ ਹੈ ਉਹ ਉਹਦੇ ਵਿੱਚ ਦ੍ਰਿਸ਼ਾਂ ਦੀ ਕੋਈ ਘਾਟ ਨਹੀਂ ਹੈ, ਦ੍ਰਿਸ਼ ਤੇ ਦ੍ਰਿਸ਼ ਚੜ੍ਹਿਆ ਆਉਂਦਾ ਹੈ। ਕਰੈਕਟਰਾਈਜੇਸ਼ਨ, ਕਿਰਦਾਰ, ਪਾਤਰ ਉਸਾਰੀ, ਸੱਤਵਾਂ ਜਿਹੜਾ ਨੁਕਤਾ ਹੈ। ਦੋ ਪਾਤਰ ਨੇ, ਸੁਲਤਾਨ, ਸੁਲਤਾਨ ਦੇ ਨਾਲ ਉਸਦੇ ਪਿਓ ਮਸਤਾਨ ਦਾ ਜ਼ਿਕਰ ਹੈ। ਦੂਜਾ ਪਾਤਰ ਚੰਦਨ, ਚੰਦਨ ਦੇ ਨਾਲ ਫਿਰ ਉਸਦੀ ਉਸਦੀ ਮਾਸ਼ੂਕਾ ਦਾ ਜ਼ਿਕਰ ਹੈ ਜਿਹੜੀ ਆਲੀਆ ਭੱਟ ਵਰਗੀ ਹੈ, ਪਰ ਉਹ ਉਸਦੀ ਤਸਵੀਰ ਦੇਖਦਾ ਹੈ, ਉਸਨੂੰ ਮੋਬਾਈਲ ਵਿੱਚ ਵੇਖਦਾ ਹੈ। ਸਵਾਲ ਪੈਦਾ ਹੁੰਦੇ ਹਨ ਕਿਉਂ, ਕੀ, ਹੈ ਨਾ? ਪਰ ਕਹਾਣੀ ਦੇ ਵਿੱਚ ਦੋ ਪਾਤਰ ਹਨ ਅਤੇ ਦੋਹਾਂ ਦੀ ਦੀ ਹੀ ਕਿਰਦਾਰ ਜਿਹੜਾ ਚਿਤਰਨ ਹੈ, ਉਸਦੀ ਪਾਤਰ ਉਸਾਰੀ ਵਧੀਆ ਪਾਤਰ ਉਸਾਰੀ। ਇਹ ਇਸ ਦਾ ਕਲਾ ਪੱਖ। ਤੀਜਾ, ਕਹਾਣੀ ਸਾਨੂੰ ਇਸ਼ਾਰੇ ਵੀ ਹੌਲੀ ਹੌਲੀ ਦਿੰਦੀ ਹੈ, ਜਿਵੇਂ ਨਾ ਕੋਈ ਡਰ, ਜਿਵੇਂ ਜਦੋਂ ਉਹ ਬੱਕਰੇ ਨੂੰ ਵੱਢ ਰਿਹਾ ਹੈ ਤਾਂ ਉਹ ਉਸ ਸਮੇਂ ਚੰਦਨ ਕੋਲ ਖੜਾ, ਨਾ ਕੋਈ ਡਰ, ਨਾ ਝਿਜਕ, ਨਾ ਰਹਿਮ। ਕਿਉਂ? ਪਤਾ ਨਹੀਂ ਉਹ ਕਿਹੜੀ ਮਿੱਟੀ ਦਾ ਬਣਿਆ, ਪਹਿਲੀ ਵਾਰੀ ਦੇਖ ਰਿਹਾ। ਦੂਜਾ, ਇਹ ਲੱਕੜੀ ਨਹੀਂ ਪਾਟਦੀ? ਉਹ ਸਵਾਲ ਪੁੱਛਦਾ ਏ ਚੰਦਨ, ਉਹਨੂੰ ਪੁੱਛਦਾ ਏ ਸਵਾਲ ਵੀ ਇਹ ਲੱਕੜ ਨਹੀਂ ਪਾਟਦੀ ਜਦੋਂ ਤੂੰ ਵਾਰ-ਵਾਰ ਉਹਦੇ ਉੱਤੇ ਦਾਅ ਮਾਰਦਾ, ਜਦੋਂ ਉਹਦੇ ਉੱਤੇ ਵਾਰ-ਵਾਰ ਤੂੰ ਵਾਰ ਕਰਦਾ, ਛੁਰੀਆਂ ਦੇ ਨਾਲ ਵਾਰ ਕਰਦਾ ਜਾਂ ਦਾਅ ਦੇ ਨਾਲ ਕਰਦਾ, ਇਹਨੂੰ ਕੀ ਕਹਿੰਦੇ ਆ? ਮੁੱਢੀ ਕਹਿੰਦੇ ਆ। ਹੋਰ ਕਸਾਈ ਦੇ ਜਿਹੜੇ ਸੰਦ ਹਨ ਉਹਨਾਂ ਬਾਰੇ ਉਹ ਕਿਉਂ ਜਾਣਨਾ ਚਾਹੁੰਦਾ ਇੰਨਾ ਕੁਛ, ਤੇ ਫਿਰ ਅਚਾਨਕ ਕਿਉਂ ਗਾਇਬ ਹੋ ਗਿਆ? ਮੋਬਾਈਲ ਦੇ ਉੱਤੇ ਲੜਕੀ ਦੀ ਤਸਵੀਰ ਨੂੰ ਕਿਉਂ ਦੇਖ ਰਿਹਾ ਉਹ ਵਾਰ-ਵਾਰ? ਇਹ ਸਵਾਲ ਕੁਝ ਇਸ਼ਾਰੇ ਕਰਦੇ ਹਨ। ਇਹ ਇਸ਼ਾਰੇ ਤੁਹਾਨੂੰ ਅੰਤ ਤੇ ਹੀ ਸਪਸ਼ਟ ਹੁੰਦੇ ਨੇ। ਕਹਾਣੀ ਬਾਰੇ ਇੰਨੀ ਕੁ ਸਮਝ ਆਪਾਂ ਤਿਆਰ ਕੀਤੀ ਹੈ, ਇੰਨੀ ਕੁ ਸਮਝ ਜਿਹੜੀ ਹੈ ਮੈਨੂੰ ਆਈ ਹੈ। ਮੈਨੂੰ ਕਹਾਣੀ ਬਹੁਤ ਵਧੀਆ ਲੱਗੀ ਹੈ ਤੇ ਫਿਰ ਗੱਲ ਕਰਦੇ ਰਹਾਂਗੇ। ਤੇ ਇਹਨਾਂ ਸ਼ਬਦਾਂ ਦੇ ਨਾਲ ਜਿਹੜਾ ਹੈ ਉਹ ਵਿਦਾ ਲੈਂਦੇ ਹਾਂ। ਆਪਣਾ ਖਿਆਲ ਰੱਖਣਾ। ਸਤਿ ਸ੍ਰੀ ਅਕਾਲ।